ਸਤਿ ਸ਼੍ਰੀ ਅਕਾਲ ਦੋਸਤੋ, ਇਸ ਬੱਚੇ ਦੀ ਵੀਡੀਓ ਤਾਂ ਤੁਸੀਂ ਸਭ ਨੇ ਦੇਖ ਹੀ ਲਈ ਹੈ, ਜਿਹੜੀ ਕਿ ਕਾਫੀ ਜ਼ਿਆਦਾ ਵਾਇਰਲ ਹੋਈ ਤੇ ਇਸ ਵੀਡੀਓ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ, ਸਭ ਨੂੰ ਭਾਵੁਕ ਕਰਕੇ ਰੱਖ ਦਿੱਤਾ।
ਕੀਤਾ ਨਹੀਂ ਹਾਲੇ।
ਹੈਂ?
ਹਾਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਇਸ ਬੱਚੇ ਦੀ ਵੀਡੀਓ ਜਿਸ ਕੋਲ ਵੀ ਪਹੁੰਚੀ, ਉਸ ਦੀ ਅੱਖ ਨਮ ਹੋਈ। ਇਸ ਬੱਚੇ ਦੀ ਮਦਦ ਕਰਨ ਵਾਲਿਆਂ ਦਾ ਵੀ ਇਕੱਠ ਇਸ ਦੇ ਪਿੰਡ, ਇਸ ਦੇ ਘਰ ਹੋ ਗਿਆ, ਜਿੱਥੇ ਕਿ ਭਾਵੁਕ ਲੋਕਾਂ ਵੱਲੋਂ ਇਸ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਗਈ। ਉੱਥੇ ਹੀ ਸਾਬਕਾ MLA ਜੋ ਆਂਵਲਾ ਸਾਹਿਬ ਹਨ, ਉਹਨਾਂ ਵੱਲੋਂ ਇਸ ਦੇ ਮਾਤਾ ਪਿਤਾ ਦੀ ਨੌਕਰੀ ਦਾ ਵੀ ਪ੍ਰਬੰਧ ਕੀਤਾ ਗਿਆ, ਜੋ ਕਿ ਇੱਕ ਚੰਗਾ ਕਦਮ ਸੀ, ਕਿਉਂਕਿ ਆਟਾ ਵੀ ਹੁਣ ਘਰੇ ਤਾਂ ਹੀ ਹਮੇਸ਼ਾ ਰਹੇਗਾ ਜੇਕਰ ਮਾਤਾ ਪਿਤਾ ਨੂੰ ਰੁਜ਼ਗਾਰ ਮਿਲੇਗਾ। ਪਰ ਕਿਹਾ ਜਾਂਦਾ ਹੈ ਕਿ ਜੇਕਰ ਦੁਨੀਆ ਦੇ ਵਿੱਚ ਚੰਗੇ ਲੋਕ ਨੇ ਤਾਂ ਮਾੜੇ ਲੋਕ ਵੀ ਨੇ, ਕਿਉਂਕਿ ਇਹ ਬੈਲੈਂਸ ਹਰ ਪਾਸੇ ਹੁੰਦਾ ਹੈ, ਚੰਗਿਆਂ ਦੇ ਨਾਲ ਨਾਲ ਮਾੜੇ ਵੀ ਹੁੰਦੇ ਨੇ। ਇਸੇ ਤਰ੍ਹਾਂ ਹੀ ਕੁਝ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦਿਲਜੀਤ ਦੋਸਾਂਝ, ਜੋ ਕਿ ਇਸ ਸਮੇਂ ਇੰਡੀਆ ਟੂਰ ਤੇ ਵੀ ਹਨ, ਉਹ ਇਸ ਬੱਚੇ ਦੀ ਵੀਡੀਓ ਦੇਖ ਕੇ ਭਾਵੁਕ ਹੋ ਗਏ ਅਤੇ ਉਹਨਾਂ ਵੱਲੋਂ ਇਸ ਬੱਚੇ ਨੂੰ 1 ਕਰੋੜ ਰੁਪਈਆ ਮਾਲੀ ਮਦਦ ਦੇਣ ਦਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹ ਇਸ ਬੱਚੇ ਨੂੰ ਮਿਲਣ ਦੇ ਲਈ ਆਉਣਗੇ ਤੇ ਇਹ ਵੀ ਲਿਖਿਆ ਹੈ ਕਿ ਇਸ ਬੱਚੇ ਦੀ ਵੀਡੀਓ ਦੇਖ ਕੇ ਦਿਲਜੀਤ ਦੋਸਾਂਝ ਭੁੱਬਾਂ ਮਾਰ-ਮਾਰ ਕੇ ਰੋਇਆ।
ਮੈਂ ਇਟਲੀ ਤੋਂ ਦਿਲਜੀਤ ਦੀ ਇੱਕ ਫੈਨ ਪੇਜ ਰਨ ਕਰਦੀ ਹਾਂ ਐਂਡ ਕਦੇ ਨਹੀਂ ਸੋਚਿਆ ਸੀ ਤੁਹਾਨੂੰ ਲਾਈਵ ਦੇਖਣ ਨੂੰ ਮਿਲੇਗਾ।
ਸਤਿ ਸ਼੍ਰੀ ਅਕਾਲ। ਤੁਹਾਡੇ ਕਰਕੇ ਅਸੀਂ ਇੱਥੇ ਆਏ ਹਾਂ, ਤੁਹਾਡੇ ਕਰਕੇ ਅਸੀਂ ਆਏ ਹਾਂ। ਤੁਸੀਂ ਸਾਨੂੰ ਬੁਲਾਇਆ, ਤੁਹਾਡੇ ਕਰਕੇ ਅਸੀਂ ਇੱਥੇ ਆਏ ਹਾਂ। ਤੁਹਾਨੂੰ ਪਰਮਾਤਮਾ ਖੁਸ਼ ਰੱਖੇ, ਤੁਹਾਡੇ ਪਰਿਵਾਰ ਨੂੰ ਖੁਸ਼ ਰੱਖੇ, ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ, ਵਧੀਆ ਵਧੀਆ ਪੜ੍ਹੋ।
ਬਟ ਇਹ ਮਿਰਾਕਲ ਹੋ ਗਿਆ। ਹੁਣ ਵੀ ਸੁਪਨਾ ਲੱਗੀ ਜਾਂਦਾ ਹੈ, ਮਿਰਾਕਲ ਹੀ ਹੋਇਆ ਹੈ। ਅੱਜ ਇਦਾਂ ਲੱਗ ਰਿਹਾ ਜਿਵੇਂ ਮੈਂ ਦੁਨੀਆ ਹੀ ਜਿੱਤ ਲਈ ਹੈ। ਰੱਬ ਦਾ ਬਹੁਤ ਸ਼ੁਕਰ ਆ।
ਦੋਸਤੋ, ਦਿਲਜੀਤ ਦੋਸਾਂਝ ਬਹੁਤ ਵੱਡੇ ਦਿਲ ਦੇ ਮਾਲਕ ਹਨ, ਬਹੁਤ ਚੰਗੇ ਦਿਲ ਅਤੇ ਭਾਵੁਕ ਇਨਸਾਨ ਹਨ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹਨਾਂ ਨੇ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਵੀ ਕੀਤੀ ਹੈ ਅਤੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਉਹਨਾਂ ਵੱਲੋਂ 1 ਕਰੋੜ ਤੋਂ ਜ਼ਿਆਦਾ ਮਦਦ ਕੀਤੀ ਗਈ ਸੀ। ਪਰ ਇਸ ਮਾਮਲੇ ਦੇ ਵਿੱਚ ਇਹ ਕੋਰਾ ਝੂਠ ਹੈ ਕਿ ਦਿਲਜੀਤ ਦੋਸਾਂਝ ਨੇ ਇਸ ਬੱਚੇ ਨੂੰ 1 ਕਰੋੜ ਦੇਣ ਦਾ ਵਾਅਦਾ ਕੀਤਾ ਗਿਆ ਹੈ। ਇਹ ਸਿੱਧੇ ਤੌਰ ਤੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਹੋਏ ਤੇ ਮੌਕੇ ਤੇ ਚੱਲ ਰਹੇ ਇਸ ਮੁੱਦੇ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ।
ਕਿਉਂਕਿ ਜੇਕਰ ਤੁਸੀਂ ਇਸ ਚੈਨਲ ਨੂੰ ਖੋਲ੍ਹ ਕੇ ਦੇਖੋ ਤਾਂ ਇਸ ਤਰ੍ਹਾਂ ਦੇ ਝੂਠ ਹੋਰ ਵੀ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ, ਕਿਸ ਨੇ ਦਿੱਤਾ 1 ਕਰੋੜ ਰੁਪਏ ਦਾ ਚੈੱਕ, ਰਾਤੋਂ ਰਾਤ ਕਰੋੜਪਤੀ ਬਣਿਆ, ਘਰ ਦੇ ਵਿੱਚ ਆਟਾ ਨਾ ਹੋਣ ਕਰਕੇ ਭੁੱਖਾ ਸਕੂਲ ਆਇਆ ਇਹ ਬੱਚਾ। ਤੇ ਦੂਜੀ ਹੈ, ਮੁੰਡੇ ਨਾਲ ਵੱਜੀ 23 ਲੱਖ ਦੀ ਠੱਗੀ, ਪੈਸਾ ਚੋਰੀ ਕਰਨ ਵਾਲਿਆ ਨਿਕਲਿਆ ਆਪਣਾ। ਤੇ ਉਸ ਤੋਂ ਬਾਅਦ ਦਿਲਜੀਤ ਦੋਸਾਂਝ ਨੇ 1 ਕਰੋੜ ਦੇਣ ਦਾ ਐਲਾਨ ਕੀਤਾ ਹੈ। ਬੱਚੇ ਦੀ ਵੀਡੀਓ ਦੇਖ ਕੇ ਭਾਵੁਕ ਹੋਏ ਦਿਲਜੀਤ। ਤੇ ਦਿਲਜੀਤ ਦੋਸਾਂਝ ਨੇ ਕਿਹਾ, ਮੈਂ ਸਾਰੀ ਰਾਤ ਸੁੱਤਾ ਨਹੀਂ। ਇਹ ਕਹਿਣਾ ਇਹਨਾਂ ਚੈਨਲ ਵਾਲਿਆਂ ਦਾ। ਇੱਥੇ ਹੀ ਬਸ ਨਹੀਂ, ਅੱਗੇ ਇਹਨਾਂ ਨੇ ਕਿਹਾ, ਕਰਨ ਔਜਲੇ ਨੇ ਦਿੱਤਾ 50 ਲੱਖ ਦਾ ਚੈੱਕ, ਔਜਲਾ ਰੋਂਦਾ ਹੋਇਆ ਵੇਖੋ ਕੀ ਬੋਲ ਰਿਹਾ, ਮੈਂ ਜਲਦ ਤੇਰੇ ਘਰ ਆਵਾਂਗਾ। ਇਹ ਕਿਹਾ ਜਾ ਰਿਹਾ ਇਸ ਚੈਨਲ ਵੱਲੋਂ ਕਿ ਕਰਨ ਔਜਲੇ ਵੱਲੋਂ 50 ਲੱਖ ਦਾ ਚੈੱਕ ਇਸ ਬੱਚੇ ਨੂੰ ਦਿੱਤਾ ਗਿਆ ਹੈ, ਜਿਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦਾ ਕਿ ਉਹਨਾਂ ਦੇ ਘਰ ਆਟਾ ਨਹੀਂ ਸੀ, ਇਸ ਕਰਕੇ ਉਹ ਖਾਣਾ ਨਹੀਂ ਖਾ ਕੇ ਆਇਆ। ਤੇ ਉੱਥੇ ਵੀ ਬਸ ਨਹੀਂ, ਇਸ ਤੋਂ ਅੱਗੇ ਤਾਂ ਇਹਨਾਂ ਨੇ ਹੱਦ ਹੀ ਕਰ ਦਿੱਤੀ। ਤੇ ਅੱਗੇ ਜੋ ਵੀਡੀਓ ਪਾਈ ਹੈ 18 ਘੰਟੇ ਪਹਿਲਾਂ, ਉਸ ਦੇ ਵਿੱਚ ਲਿਖਦੇ ਨੇ ਕਿ ਬਾਪੂ ਬਲਕੌਰ ਸਿੰਘ ਵੱਲੋਂ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਵੱਲੋਂ, ਇਹ ਲਿਖਦੇ ਨੇ, ਬਾਪੂ ਬਲਕੌਰ ਸਿੰਘ ਵੱਲੋਂ ਬੱਚੇ ਨੂੰ, ਗਰੀਬ ਮੁੰਡੇ ਨੂੰ 1 ਏਕੜ ਜ਼ਮੀਨ ਦੇਣ ਦਾ ਐਲਾਨ ਕੀਤਾ ਗਿਆ। ਤੇ ਨਾਲ ਇਹਨਾਂ ਨੇ ਬਾਪੂ ਬਲਕੌਰ ਸਿੰਘ ਦੀ ਫੋਟੋ ਲਾ ਕੇ ਉਹਨਾਂ ਵੱਲੋਂ ਇੰਜ ਦਿਖਾਇਆ ਗਿਆ ਜਿਵੇਂ ਉਹ ਕੋਈ ਸ਼ਬਦ ਬੋਲ ਰਹੇ ਹੋਣ, ਜਿਸ ਦੇ ਵਿੱਚ ਲਿਖਿਆ, ਆਪਣੀ ਕਣਕ ਬੀਜੋ ਹੁਣ ਆਟਾ ਨਹੀਂ ਮੁੱਕੇਗਾ। ਤੇ ਦੋਸਤੋ, ਕੀ ਕਹੋਗੇ ਇਸ ਚੈਨਲ ਬਾਰੇ? ਇਹ ਇੱਕ ਇਕੱਲੇ ਨਹੀਂ, ਅਜਿਹੇ ਹੋਰ ਵੀ ਅਨੇਕਾਂ ਚੈਨਲ ਨੇ ਜੋ ਇਸ ਤਰ੍ਹਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਨੇ, ਝੂਠ ਪਰੋਸਦੇ ਨੇ। ਪਰ ਦੋਸਤੋ, ਇੱਥੇ ਇਹਨਾਂ ਚੈਨਲ ਵਾਲਿਆਂ ਦਾ ਕਸੂਰ ਵੀ ਨਹੀਂ ਕਹਿ ਸਕਦੇ, ਕਿਉਂਕਿ ਜੇਕਰ ਤੁਸੀਂ ਵਿਊ ਦੇਖੋ ਤਾਂ ਇਹ ਕਿਸ ਨੇ ਦਿੱਤਾ 1 ਕਰੋੜ ਰੁਪਏ ਦਾ ਚੈੱਕ, ਰਾਤੋਂ ਰਾਤ ਬਣਿਆ ਗਰੀਬ ਬੱਚਾ ਕਰੋੜਪਤੀ। ਇਹ ਵੀਡੀਓ ਇਹਨਾਂ ਨੇ 2 ਦਿਨ ਪਹਿਲਾਂ ਪਾਈ ਹੈ ਤੇ 2,73,000 ਲੋਕਾਂ ਨੇ ਇਸ ਨੂੰ ਦੇਖਿਆ। ਤੇ ਇਸ ਤੋਂ ਬਾਅਦ ਦਿਲਜੀਤ ਦੋਸਾਂਝ ਨੇ 1 ਕਰੋੜ ਦਾ ਚੈੱਕ ਦੇਣ ਦਾ ਐਲਾਨ ਕੀਤਾ ਹੈ, 1,73,000 ਲੋਕਾਂ ਨੇ ਦੇਖਿਆ। ਕਰਨ ਔਜਲੇ ਵੱਲੋਂ 50 ਲੱਖ ਦਾ ਚੈੱਕ ਦਿੱਤਾ ਗਿਆ, ਇਹ ਵੀਡੀਓ 49,000 ਲੋਕਾਂ ਨੇ ਦੇਖੀ ਹੈ। ਤੇ ਬਾਪੂ ਬਲਕੌਰ ਸਿੰਘ ਵੱਲੋਂ ਗਰੀਬ ਮੁੰਡੇ ਨੂੰ 1 ਏਕੜ ਜ਼ਮੀਨ ਦੇਣ ਦਾ ਐਲਾਨ ਕੀਤਾ ਗਿਆ ਹੈ। ਇਹ ਵੀਡੀਓ ਸਿਰਫ 18 ਘੰਟੇ ਪਹਿਲਾਂ ਪਈ ਹੈ ਤੇ 1,14,000 ਲੋਕਾਂ ਨੇ ਦੇਖੀ ਹੈ, ਜਦ ਕਿ ਸਭ ਨੂੰ ਪਤਾ ਹੈ ਕਿ ਇਹ ਕੋਰਾ ਝੂਠ ਹੈ। ਇਸ ਤਰ੍ਹਾਂ ਦਾ ਕੋਈ ਵੀ ਵਾਅਦਾ, ਕੋਈ ਵੀ ਗੱਲ ਨਹੀਂ ਹੋਈ ਹੈ, ਪਰ ਫਿਰ ਵੀ ਲੱਖਾਂ ਦੇ ਵਿੱਚ ਲੋਕਾਂ ਵੱਲੋਂ ਇਹਨਾਂ ਨੂੰ ਵਿਊ ਦਿੱਤੇ ਗਏ ਨੇ। ਪਰ ਜੇਕਰ ਕੋਈ ਸੱਚ ਦਿਖਾਉਂਦਾ ਹੈ ਤਾਂ ਉਹਨਾਂ ਦੀ ਵੀਡੀਓ 5000 ਵੀ ਨਹੀਂ ਟੱਪਦੀ। ਹੁਣ ਇੱਥੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਅਸਲ ਦੇ ਵਿੱਚ ਕਸੂਰਵਾਰ ਕੌਣ ਹੈ।
ਦਿਲਜੀਤ ਆਇਆ ਸੀਗਾ ਦੂਸਰੇ ਰਾਊਂਡ 'ਚ, ਉਹਨੇ ਕਿਹਾ ਸੀ ਜੋ ਤੁਹਾਡਾ ਸੁਪਨਾ ਹੈ ਉਹ ਅੱਖ ਬੰਦ ਕਰਕੇ ਰੱਬ ਨੂੰ ਪੁੱਛੋ ਉਸ ਵਾਸਤੇ ਔਰ ਤੁਹਾਡਾ ਸੁਪਨਾ ਆ ਜਾਏਗਾ। ਫਿਰ ਮੈਂਨੇ ਪੁੱਛਿਆ ਸੀਗਾ ਕਿ ਮੈਂ ਸਟੇਜ ਤੇ ਜਾਣਾ ਹੈ ਦਿਲਜੀਤ ਨਾਲ ਔਰ ਮੇਰਾ ਸੁਪਨਾ ਜੋ ਪੂਰਾ।
ਜੇ ਤੁਸੀਂ ਪੱਕੇ ਹੋ ਕੇ ਮੰਗੋਗੇ ਆਹ ਚੀਜ਼ ਮੈਨੂੰ ਚਾਹੀਦੀ ਚਾਹੀਦੀ ਹੈ, ਉਹ ਮਹਾਰਾਜ ਨੇ ਤੁਹਾਨੂੰ ਦੇਣੀ ਹੀ ਦੇਣੀ ਹੈ। ਮੇਰੀ ਤੁਹਾਨੂੰ ਬਲੇਸਿੰਗ ਹੈ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੁਸੀਂ ਜੋ ਵੀ ਦਿਲੋਂ ਮੰਗਦੇ ਹੋ ਤੁਹਾਨੂੰ ਮਿਲੇ।
ਦੋਸਤੋ, ਅਕਸਰ ਕਈ ਕਲਾਕਾਰਾਂ ਤੇ ਕਈ ਗਾਇਕਾਂ ਤੇ ਦੋਸ਼ ਲੱਗਦੇ ਨੇ ਕਿ ਉਹ ਅਸ਼ਲੀਲ ਗੀਤ ਗਾਉਂਦੇ ਨੇ ਜਾਂ ਫਿਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਂਦੇ ਨੇ, ਤਾਂ ਇੱਥੇ ਉਹਨਾਂ ਕਲਾਕਾਰਾਂ ਦਾ ਵੀ ਇਹੀ ਕਹਿਣਾ ਹੁੰਦਾ ਹੈ ਕਿ ਲੋਕ ਸੁਣਦੇ ਨੇ, ਇਸ ਤਰ੍ਹਾਂ ਦੇ ਗੀਤ ਪਸੰਦ ਕਰਦੇ ਨੇ, ਉਹ ਵੀ ਤਾਂ ਹੀ ਗਾਉਂਦੇ ਨੇ। ਲੋਕ ਇਸ ਤਰ੍ਹਾਂ ਦੇ ਗੀਤ ਸੁਣਨਾ ਬੰਦ ਕਰ ਦੇਣ ਤਾਂ ਉਹ ਵੀ ਇਸ ਤਰ੍ਹਾਂ ਦੇ ਗੀਤ ਗਾਉਣਾ ਬੰਦ ਕਰ ਦੇਣਗੇ। ਅਕਸਰ ਸਿੱਧੂ ਮੂਸੇਵਾਲੇ 'ਤੇ ਵੀ ਦੋਸ਼ ਲੱਗਦਾ ਸੀ ਕਿ ਉਹ ਹਥਿਆਰਾਂ ਨੂੰ ਆਪਣੇ ਗੀਤਾਂ ਦੇ ਵਿੱਚ ਪ੍ਰਮੋਟ ਕਰਦੇ ਨੇ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ ਸੀ ਕਿ ਜਿਸ ਤਰ੍ਹਾਂ ਦੇ ਲੋਕ ਗੀਤ ਸੁਣਦੇ ਨੇ, ਜਿਸ ਤਰ੍ਹਾਂ ਦੇ ਪਸੰਦ ਕਰਦੇ ਨੇ, ਇੱਕ ਕਲਾਕਾਰ, ਇੱਕ ਗਾਇਕ ਵੀ ਉਹੀ ਗੀਤ ਗਾਉਂਦਾ। ਅਤੇ ਹੁਣ ਇਹੀ ਗੱਲ ਇਹਨਾਂ news 'ਤੇ, ਇਹਨਾਂ ਖਬਰਾਂ 'ਤੇ ਵੀ ਢੁੱਕਦੀ ਹੈ, ਕਿਉਂਕਿ ਸਭ ਨੂੰ ਪਤਾ ਹੈ ਕਿ ਕਿਸ ਨੇ 1 ਕਰੋੜ ਰੁਪਏ ਦਾ ਚੈੱਕ ਦਿੱਤਾ, ਕਿਸ ਨੇ 1 ਏਕੜ ਜ਼ਮੀਨ ਦੇਣ ਦਾ ਐਲਾਨ ਕੀਤਾ ਅਤੇ ਕਿਸ ਨੇ 50 ਲੱਖ ਦਾ ਐਲਾਨ ਕੀਤਾ। ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਪਰ ਫਿਰ ਵੀ ਇਹਨਾਂ ਨੂੰ ਜਦੋਂ ਵੀਡੀਓਜ਼ 'ਤੇ ਲੱਖਾਂ ਦੇ ਵਿੱਚ ਵਿਊ ਮਿਲਦੇ ਨੇ ਤਾਂ ਉਹ ਵੀ ਫਿਰ ਇਸ ਤਰ੍ਹਾਂ ਦਾ ਹੀ ਲੋਕਾਂ ਮੂਹਰੇ ਮਟੀਰੀਅਲ ਪੇਸ਼ ਕਰਦੇ ਨੇ ਜਿਸ ਤਰ੍ਹਾਂ ਦਾ ਲੋਕ ਦੇਖਣਾ ਪਸੰਦ ਕਰਦੇ ਨੇ। ਹਾਲਾਂਕਿ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ, ਦਿਲਜੀਤ ਦੋਸਾਂਝ ਵੱਲੋਂ 1 ਕਰੋੜ ਦਾ ਕੋਈ ਐਲਾਨ ਕੀਤਾ ਗਿਆ ਹੋਵੇ ਜਾਂ ਕਰਨ ਔਜਲਾ ਵੱਲੋਂ ਜਾਂ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ, ਤਾਂ ਉਹ ਇਹ ਅਪਡੇਟ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਹੀ ਪਾਉਣਗੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ ਅਤੇ ਉੱਥੇ ਹੀ ਉਸ ਗਰੀਬ ਬੱਚੇ ਦੇ ਲਈ ਇੱਕ ਲਾਈਕ ਅਤੇ ਇੱਕ ਸ਼ੇਅਰ ਬਣਦਾ। ਸੋ ਇਹ ਸੀ ਅਸਲ ਸੱਚ ਉਹ ਖਬਰ ਦਾ ਜਿਹੜੀ ਕਿ ਇਸ ਸਮੇਂ ਫੈਲ ਰਹੀ ਹੈ ਕਿ ਗਰੀਬ ਬੱਚੇ ਨੂੰ ਦਿਲਜੀਤ ਦੋਸਾਂਝ ਨੇ 1 ਕਰੋੜ ਰੁਪਇਆ ਦਿੱਤਾ ਹੈ, ਕਰਨ ਔਜਲਾ ਨੇ 50 ਲੱਖ ਦਿੱਤਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ 1 ਏਕੜ ਜ਼ਮੀਨ ਦਿੱਤੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸੱਚ ਪਤਾ ਲੱਗ ਹੀ ਗਿਆ। ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।